ਯਾਰ, ਹਜੇ ਤਾਂ 4 ਹੀ ਵੱਜੇ ਆ। ਚੰਦ ਤਾਂ ਨਾਲੇ ਸਾਰੀ ਰਾਤ ਹੀ ਰਹਿਣਾ, ਉਹਨੂੰ ਕਿਹੜਾ ਕਿਸੇ ਰਿਸ਼ਤੇਦਾਰੀ ਜਾਣਾ। ਆਪਾਂ ਪਹਿਲਾਂ ਠੇਕੇ ਵਾਲਾ ਕੰਮ ਨਿਬੇੜ ਆਈਏ, ਹੈਂ।
ਓਹੋ, ਇੱਕ ਤਾਂ ਨਾ ਵਰਤ ਜੇ ਪਤਾ ਨਹੀਂ ਕਿੱਥੋਂ ਆ ਜਾਂਦੀ ਆ, ਸੌ ਸਿਆਪਾ ਕਰਨਾ ਪੈਂਦਾ। ਪਤਾ ਨਹੀਂ ਕੰਜਰ ਵੀ ਕਦੋਂ ਆਊਗਾ, ਭੁੱਖੀ ਮਰੀ ਜਾਨੀ ਇੱਥੇ ਮੈਂ। ਫੋਨ ਲਾਵਾਂ। ਹੈਲੋ।
ਹਾਂਜੀ ਬੁੱਗੇ।
ਵੇ ਬੁੱਗੇ ਦਾ ਲੱਗਦਿਆ, ਕਿੱਥੇ ਮਰ ਗਿਆ? ਇੱਥੇ ਤੇਰਾ ਸਿਆਪਾ ਕਰੀ ਜਾਨੀ ਮੈਂ, ਭੁੱਖਣ ਭਾਣੀ ਬੈਠੀ ਆ।
ਬੁੱਗੇ, ਜੇ ਤੂੰ ਵਰਤ ਰੱਖਿਆ ਤੇ ਬਈ ਭੁੱਖੀ ਤੇ ਮਰੇਂਗੀ।
ਵੇ ਕੰਜਰਾ, ਤੇਰੀ ਜ਼ਿੰਦਗੀ ਦਾ ਰੀਚਾਰਜ ਕਰਦੀ ਆ, ਖਬਰੇ ਤੂੰ ਇੱਕ ਸਾਲ ਵੱਧ ਜਾਏ, ਮੈਨੂੰ ਲੱਗਦਾ ਨਹੀਂ ਤੂੰ ਕੱਟ ਜਾਏਗਾ।
ਬੁੱਗੇ, ਵੈਸੇ ਜੇ ਤੂੰ ਨਾ ਹੀ ਹੋਵੇਂ ਤਾਂ ਜ਼ਿੰਦਗੀ ਉਦਾਂ ਹੀ ਵਧੀਆ ਹੈ।
ਬਹਿ ਜੇ ਬੇੜਾ ਇਹਦਾ।
ਗਾਲਾਂ ਕੱਢਦੀ।
ਕੁੱਤਾ ਨਾ ਹੋਵੇ ਤਾਂ, ਕੰਜਰ ਕਿਸੇ ਥਾਂ ਦਾ। ਇਹਦਾ ਮੈਨੂੰ ਸਿਆਪਾ ਕਰਨਾ ਪੈਣਾ ਹੈ।
ਹੁਣ ਨਹੀਂ ਆਉਂਦਾ ਮੈਂ। ਗਾਲਾਂ ਕੱਢਦੀ ਹੈ ਯਾਰ। ਯਾਰ, ਪੈਗ ਪਾ ਯਾਰ ਮਣੀ।
ਲੱਕੀ ਆ ਤੂੰ ਲੱਕੀ। ਉਹ ਤੇਰੇ ਕਰਕੇ ਜਨਾਨੀ ਨੇ ਵਰਤ ਰੱਖਿਆ। ਤੇਰੇ ਵਰਗੇ ਬੰਦੇ ਆਏ ਤਾਂ ਕੋਈ ਪਾਣੀ ਦਾ ਗਲਾਸ ਨਾ ਰੱਖੇ, ਤੇ ਉਹ ਵਰਤ ਰੱਖੀ ਬੈਠੀ ਐ।
ਸਵੇਰ ਦਾ 750 ਦਾ ਫਲ ਫਰੂਟ ਖਾ ਗਈ। ਉਹ ਮੈਂ ਜੇ ਅੱਸੀਆਂ ਦਾ ਸੰਤਰਾ ਕੀ ਲੈ ਲਿਆ ਬਈ, ਮੌਤ ਪੈ ਗਈ ਮੌਤ ਜਨਾਨੀ ਨੂੰ।
ਗਾਲਾਂ ਕੱਢੀ ਜਾਂਦਾ। ਆ ਵੇਖ, ਛੜਾ ਛਾਂਟ ਬੈਠਾ। ਕਿਸੇ ਨੇ ਰੱਖਿਆ ਵਰਤ ਮੇਰੇ ਵਾਸਤੇ? ਨਹੀਂ ਰੱਖਿਆ ਨਾ?
ਕਹਿੰਦੀ ਤੇਰੀ ਜ਼ਿੰਦਗੀ ਦਾ ਰੀਚਾਰਜ ਕਰਦੀ ਆ। ਮੈਨੂੰ ਤਾਂ ਇਹ ਡਰ ਹੈ ਵੀ ਕਰਜ਼ੇ ਥੱਲੇ ਕਰਕੇ ਕਿਤੇ ਮੇਰੀ ਸਿਮ ਹੀ ਨਾ ਬੰਦ ਕਰਾ ਦੇ। ਹੈਂ? ਰੀਚਾਰਜ ਕਰਦੀ ਇਹ।
ਓਏ ਜੇ ਇੰਨੇ ਦੁਖੀ ਆ ਤੇ ਭਰਜਾਈ ਨੂੰ ਮੂੰਹ ਅੱਜ ਰਾਤ ਨੂੰ ਮੈਂ ਦਿਖਾ ਆਊਂਗਾ। ਵੈਸੇ ਵੀ ਤੇਰਾ ਮੂੰਹ ਕਿਹੜਾ ਦੀਵੇ 'ਚ ਦਿਸਣ ਵਾਲਾ।
ਤੂੰ ਬੋਲਦਾ ਓਏ?
ਨਾ ਦੱਸ।
ਭੱਜ ਭੱਜ।
ਮੈਂ ਜਾਨਾ ਫਿਰ।
ਮੇਰੇ ਸਾਲੇ ਦਾ ਬੋਲਦਾ ਵੇਖ ਕਿਵੇਂ। ਛਿੱਤਰ ਹੋਇਆ।
ਮੈਂ ਜਾਨਾ।
ਛਿੱਤਰ ਹੋਇਆ ਮੇਰੇ ਸਾਲੇ ਦਾ। ਮਾਰ ਦੇ ਭਾਜਾ। ਭੌਂਕਦਾ ਦੇਖ ਲੈ ਸਾਲਾ ਕਿਵੇਂ। ਸਾਲਾ ਛੜਾ ਕਿਸੇ ਥਾਂ ਦਾ। ਇਹ ਲਵਾਊ ਭਰਜਾਈ ਦਾ ਜੀ ਹੁਣ। ਮੇਰੇ ਸਾਲੇ ਦੇ ਮੌਕਾ ਵੇਂਹਦੇ ਰਹਿੰਦੇ, ਮੌਕਾ। ਕੁੱਤੇ ਕਿਸੇ ਥਾਂ ਦੇ।
ਮੇਰੀ ਬੂਥੀ ਤਾਂ ਲੱਖਾਂ ਚੋਂ ਇੱਕ ਆ, ਇਹ ਕਰਨਗੇ ਮੇਰੀ ਰੀਸ। ਹਾਂ।
ਮੋਬਾਈਲ ਦੀ ਫੋਟੋ ਵੇਖ ਕੇ ਤਾਂ ਸਿਆਪਾ ਕਰ ਦਿੰਨੀ ਆ। ਭੁੱਖ ਬਹੁਤ ਲੱਗੀ ਆ, ਜਿੰਨੇ ਮਰਜ਼ੀ ਸੇਬ ਕੇਲੇ ਖਾ ਲਓ, ਰੋਟੀ ਵਾਲੀ ਗੱਲ ਕਿੱਥੇ ਬਣਦੀ ਆ। ਨਹੀਂ, ਆਹ ਚੰਦ ਕਿਉਂ ਨਹੀਂ ਨਿਕਲਿਆ ਅੱਜ? ਇਹ ਤਾਂ ਨਹੀਂ ਨਿਕਲਿਆ, ਮੈਂ ਹੀ ਇਹਦਾ ਸਿਆਪਾ ਕਰ ਦਿੰਨੀ ਆ। ਮੈਂ ਹੀ ਕਰਦੀ ਆ, ਚੰਦ ਕੱਲ ਨੂੰ ਦੇਖ ਲੂੰਗੀ, ਫੋਟੋ ਵੇਖ ਕੇ ਵਰਤ ਅੱਜ ਤੋੜ ਦਿੰਨੀ ਆ।